ਕਿਸਾਨ ਯੂਨੀਅਨ ਚੜੂਨੀ ਦੀ 11 ਮੈਂਬਰੀ ਟੀਮ ਨੇ ਕਿਸਾਨੀ ਸੰਘਰਸ਼ ਦੇ ਹੱਕ ਦੇ ਵਿੱਚ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਦਫ਼ਤਰ ਦੇ ਬਾਹਰ ਸਮੂਹਿਕ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ। ਕਿਸਾਨੀ ਸੰਘਰਸ਼ ਦੇ ਦੌਰਾਨ ਸ਼ੰਭੂ ਬਾਰਡਰ ਤੇ ਬੈਰੀਕੇਡ ਤੋੜ ਕੇ ਟਰੱਕ ਤੋਂ ਛਾਲ ਮਾਰ ਕੇ ਵਾਇਰਲ ਹੋਏ ਨੌਜਵਾਨ ਕਿਸਾਨ ਆਗੂ ਇੰਦਰਪਾਲ ਸਿੰਘ ਬੈਂਸ, ਜੋ ਕਿ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਬੂਥ ਪ੍ਰਧਾਨ ਵੀ ਹਨ, ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਹਫ਼ਤਾ ਸਿੱਖ ਇਤਿਹਾਸ ਦੇ ਵਿੱਚ ਮਹੱਤਵ ਰੱਖਦਾ ਹੈ ਤੇ ਕਿਉਂਕਿ ਇਹ ਹਫ਼ਤਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਨਾਲ ਜੁੜਿਆ ਹੋਇਆ ਹੈ, ਜੇਕਰ ਇਸ ਦੌਰਾਨ ਮਰਨ ਵਰਤ ਤੇ ਬੈਠੇ ਡੱਲੇਵਾਲ ਨੂੰ ਕੁਝ ਹੁੰਦਾ ਹੈ ਤਾਂ ਲੱਖਾਂ ਨੌਜਵਾਨ ਆਗੂ ਆਪਣੀ ਸ਼ਹਾਦਤ ਦੇ ਲਈ ਤਿਆਰ ਹੋ ਜਾਣਗੇ।
ਅੱਜ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਵੱਖ-ਵੱਖ ਸਟੇਟਾਂ ਦੇ ਵਿੱਚ ਪੰਜਾਬ, ਹਰਿਆਣਾ, ਯੂਪੀ, ਉੱਤਰਾਖੰਡ, ਉੱਤਰਾਂਚਲ, ਰਾਜਸਥਾਨ ਦੇ ਵਿੱਚ ਸਾਰੇ ਹੀ ਡੀਸੀ ਦਫ਼ਤਰਾਂ ਦੇ ਵਿੱਚ ਔਰ ਨਾਲ ਹੀ ਪੂਰੇ ਪੰਜਾਬ ਦੇ ਵਿੱਚ ਧਰਨੇ ਦਿੱਤੇ ਜਾ ਰਹੇ ਨੇ। ਔਰ ਜਿਹਦਾ ਮੁੱਖ ਕਾਰਨ ਇਹੋ ਹੀ ਹੈ ਕਿ ਜੋ ਪਿਛਲੇ ਲੰਬੇ ਸਮੇਂ ਤੋਂ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਦੇ ਉੱਪਰ ਕਿਸਾਨੀ ਮੋਰਚਾ ਚੱਲ ਰਿਹਾ, ਜਿਹਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਲਗਭਗ ਪਿਛਲੇ 25 ਦਿਨ ਤੋਂ ਮਰਨ ਵਰਤ ਦੇ ਉੱਪਰ ਬੈਠੇ ਹੋਏ ਆ। ਪਰ ਜਿਹੜੀਆਂ ਸਰਕਾਰਾਂ ਨੇ 2021 ਸਿੰਘੂ ਬਾਰਡਰ ਦੇ ਉੱਪਰ ਅੰਦੋਲਨ ਨੂੰ ਸਸਪੈਂਡ ਕਰਾਉਣ ਵੇਲੇ ਜੋ ਮੰਗਾਂ ਔਰ ਵਾਅਦੇ ਕੀਤੇ ਸੀ, ਉਹ ਹੁਣ ਤੱਕ ਪਿਛਲੇ 4 ਸਾਲਾਂ ਦੇ ਵਿੱਚ ਪੂਰੇ ਨਹੀਂ ਕੀਤੇ ਗਏ ਔਰ ਦੁਬਾਰਾ ਜੋ ਕਿਸਾਨ ਮੋਰਚਾ ਲੱਗਿਆ ਹੋਇਆ, ਪਰ ਹੁਣ ਵੀ ਸਰਕਾਰ ਸਿਰਫ ਇਹਨਾਂ ਨੂੰ ਨਜ਼ਰ ਅੰਦਾਜ਼ ਕਰਕੇ ਉੱਤੇ ਔਰ ਜਦੋਂ ਸਾਡੇ ਜ਼ਿਮੀਂਦਾਰ ਕਿਸਾਨ ਦਿੱਲੀ ਜਾਣ ਦੀ ਗੱਲ ਕਰਦੇ ਉੱਤੇ ਉਹਨਾਂ ਦੇ ਉੱਪਰ ਡੰਡੇ ਵਰਸਾਏ ਜਾਂਦੇ ਆ, ਅਥਰੂ ਗੈਸ ਦੇ ਗੋਲੇ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਔਰ ਸਾਨੂੰ ਤੇ ਐਵੇਂ ਮਹਿਸੂਸ ਕਰਾਇਆ ਜਾ ਰਿਹਾ ਕਿ ਇਹ ਪੂਰਾ ਲੋਕਤੰਤਰ ਰਾਜ ਦਾ ਘਾਣ ਹੋ ਰਿਹਾ, ਡੈਮੋਕ੍ਰੇਸੀ ਕਿਤੇ ਸਾਨੂੰ ਨਜ਼ਰ ਨਹੀਂ ਆ ਰਹੀ। ਸਿਰਫ ਕਹਿਣ ਔਰ ਮੀਡੀਆ ਦੇ ਵਿੱਚ ਬਿਆਨ ਦੇਣ ਦੇ ਵਿੱਚ ਸਾਰਾ ਕੁਝ ਅੱਗੇ ਆ ਰਿਹਾ, ਪਰ ਅਸਲ ਦੇ ਵਿੱਚ ਗਰਾਊਂਡ ਲੈਵਲ ਦੇ ਉੱਪਰ ਇਹ ਕੁਝ ਸਿਰਫ ਆਪਣਾ ਡੰਡਾ ਰਾਜ ਚਲਾ ਰਹੇ ਆ ਔਰ ਕਿਸਾਨਾਂ ਦੀ, ਜ਼ਿਮੀਂਦਾਰਾਂ ਦੀ, ਦੁਕਾਨਦਾਰਾਂ ਦੀ, ਮਜ਼ਦੂਰਾਂ ਦੀ ਡਟ ਕੇ ਲੁੱਟ ਕਰ ਰਹੇ ਨੇ। ਔਰ ਇਹ ਅੱਜ ਦਾ ਮੋਰਚਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਦੋਂ ਮਰਨ ਵਰਤ ਆ, ਉਹਨਾਂ ਦੇ ਸਮਰਥਨ ਦੇ ਵਿੱਚ ਪੂਰੇ ਪੰਜਾਬ ਔਰ ਵੱਖ-ਵੱਖ ਸਟੇਟਾਂ ਦੇ ਵਿੱਚ ਕੀਤਾ ਜਾ ਰਿਹਾ।